ਜੀ ਆਪਣਾ
ਰੇਸ਼ਮ ਸਿੰਘ।
ਕਿਹੜਾ ਪਿੰਡ ਹੈ ਜੀ?
ਗਹੂਣ।
ਇਹ ਜਿਹੜਾ ਐਕਸੀਡੈਂਟ ਹੋਇਆ, ਇਸ ਦੇ ਬਾਰੇ ਜਾਣਕਾਰੀ ਦਿਓ।
ਇਹ ਮਾਂ ਧੀ ਦੋਨੇ ਆਪਣੀ ਭੂਆ ਨੂੰ ਕੁੜੀ ਅਹ, ਹਥਿਆਰ ਲੈ ਕੇ ਚੱਲੀ ਸੀਗੀ ਜੀ, ਜਾਣੀ ਉਹਦੀ ਮਾਂ ਦੀ ਨਨਾਣ ਹੈ ਉੱਥੇ ਮੰਡ 'ਚ। ਇਹ ਪਿੰਡੋਂ ਹਥਿਆਰ ਲੈ ਕੇ ਜਾ ਰਹੀਆਂ ਸੀ।
ਅੱਛਾ ਜੀ।
ਲੋਹੜੀ ਦਾ ਹਥਿਆਰ ਲੈ ਕੇ ਜਾ ਰਹੀਆਂ ਸੀ।
ਕਿੱਥੇ ਹੋਇਆ, ਕਿੱਥੇ ਐਕਸੀਡੈਂਟ ਜੀ?
ਇਹ ਮਲੇਰਾਂ ਦੇ ਕੋਲ ਜਾ ਕੇ ਹੋਇਆ।
ਕਾਠਗੜ੍ਹ ਦੇ ਕੋਲ ਜਿਹੜਾ ਮੋੜ ਦੇ।
ਕਾਠਗੜ੍ਹ ਦੇ ਕੋਲ ਮੋੜ ਦੇ ਉਰਲੇ ਪਾਸੇ।
ਕੀ ਕੀ ਨਾਮ ਸੀਗਾ ਇਹਨਾਂ ਦਾ?
ਲੇਡੀ ਜਿਹਦੀ ਡੈਥ ਹੋਈ ਆ ਉਹ ਕਮਲਜੀਤ ਕੌਰ ਹੈ ਜੀ, ਉਹਦੀ ਲੜਕੀ ਆ ਉਹਦਾ ਨਾਮ ਜਸਪ੍ਰੀਤ ਹੈ।
ਉਹਦੀ ਹਾਲਤ ਕਿੱਦਾਂ ਹੈ ਜੀ ਕੁੜੀ ਦੀ?
ਉਹ ਪੀਜੀਆਈ ਰੈਫਰ ਕਰ ਦਿੱਤੀ, ਹਾਲਤ ਨਾਜ਼ੁਕ ਬਣੀ ਹੈ।
ਇਹਨਾਂ ਦੇ ਪਿਤਾ ਕੀ ਕਰਦੇ ਜੀ?
ਫੌਜ 'ਚ- ਫੌਜ ਚ ਹੈ ਜੀ।
ਉਹ ਸੁਣਨੇ ਚ ਆਇਆ ਕਿ ਹਲੇ ਪਰਸੋਂ ਹੀ ਗਏ ਆ ਫੌਜ,
ਹਾਲੇ ਪਰਸੋਂ ਗਏ ਸੀ, ਛੁੱਟੀ ਕੱਟ ਕੇ।
ਛੁੱਟੀ ਕੱਟ ਕੇ ਗਏ।
ਹਾਂਜੀ।
ਗੱਡੀ ਚਾਲਕ ਦਾ ਪਤਾ ਲੱਗਿਆ ਜੀ ਕੋਈ?
ਨਹੀਂ, ਗੱਡੀ ਦੇ ਚਾਲਕ ਦਾ ਨਹੀਂ ਹਾਲੇ ਕੁਛ ਵੀ ਪਤਾ ਲੱਗਿਆ। ਅਸੀਂ ਵੀ ਖੇਤਾਂ ਚੋਂ ਸਿੱਧੇ ਆ ਗਏ ਇੱਥੇ।
ਸਿੱਧੇ ਤੁਸੀਂ ਹਸਪਤਾਲ ਆ ਗਏ।
ਹਾਂਜੀ।
ਥਾਣੇਦਾਰ ਸਾਹਿਬ, ਇਹ ਦੱਸਿਓ ਜਿਹੜਾ ਐਕਸੀਡੈਂਟ ਹੋਇਆ ਕਾਹਦੇ ਨਾਲ ਹੋਇਆ ਤੇ ਕੌਣ ਕੌਣ ਸੀਗੇ?
ਇਹ ਸਰ ਇੱਕ ਨਾ ਸਕੂਟਰੀ ਸਵਾਰ ਸੀ ਲੇਡੀ ਦੋ। ਲੋਕਾਂ ਦੇ ਦੱਸਣ ਮੁਤਾਬਕ ਇਹ ਕਮਾਲਪੁਰ ਅੱਡੇ ਤੋਂ ਪਰਲੇ ਪਾਸੇ ਤੇ ਇੱਧਰ ਨੂੰ ਆ ਰਹੀਆਂ ਸੀਗੀਆਂ ਤੇ ਬਲਾਚੌਰ ਸਾਈਡ ਤੋਂ ਇੱਕ ਨੋਵਾ ਗੱਡੀ ਆ ਰਹੀ ਸੀਗੀ।
ਠੀਕ ਹੈ ਜੀ।
ਉਹਨਾਂ ਨੇ ਬ੍ਰੇਕਾਂ ਵੀ ਕਾਫੀ ਮਾਰੀਆਂ। ਲੋਕਾਂ ਨੇ ਦੱਸਣ ਮੁਤਾਬਕ ਉਹ ਕਹਿੰਦੇ ਆ ਵੀ ਮਤਲਬ ਕੁੜੀਆਂ ਦੀ ਗਲਤੀ ਸੀਗੀ, ਬਾਕੀ ਹਜੇ ਇਨਕੁਆਇਰੀ ਕਰ ਰਿਹਾ। ਸਾਡੇ ਆਈਓ ਸਾਹਿਬ ਆਏ ਸੀ, ਐਸਐਚਓ ਸਾਹਿਬ ਆਏ ਸੀਗੇ, ਇਨਕੁਆਇਰੀ ਕਰਕੇ ਦੱਸ ਦੇਣਗੇ ਵੀ ਕਿਹਦੀ ਗਲਤੀ, ਕੀ ਹਿਸਾਬ ਕਿਤਾਬ।
ਇਹ ਕੁੜੀਆਂ ਕਿੱਥੋਂ ਦੀਆਂ, ਕੁਝ ਪਤਾ ਲੱਗਿਆ ਜੀ?
ਤੇ ਹੁਣੇ ਹਜੇ ਦੱਸਣ ਮੁਤਾਬਕ ਕਹਿੰਦੇ ਆ ਵੀ ਕਹੂਣ ਪਿੰਡ ਤੋਂ ਆ ਜੀ।
ਤੇ ਇਹ ਜਿਹੜੀਆਂ ਕੁੜੀਆਂ ਉਹਨੇ ਕਿੱਥੇ ਭੇਜੀਆਂ ਜੀ ਇਹਨਾਂ ਨੇ?
ਇਹ ਬਲਾਚੌਰ ਹਸਪਤਾਲ ਕੋਈ ਪ੍ਰਾਈਵੇਟ ਕਾਰ ਵਾਲਾ ਲੈ ਗਏ ਸੀ, ਜਿਹੜੇ ਐਂਬੂਲੈਂਸ ਤੋਂ ਕਹਿੰਦੇ ਪਤਾ ਲੈ ਗਏ ਜੀ।
ਠੀਕ ਹੈ ਸਰ।
ਜੀ ਆਪਣਾ
ਰੇਸ਼ਮ ਸਿੰਘ।
ਕਿਹੜਾ ਪਿੰਡ ਹੈ ਜੀ?
ਗਹੂਣ।
ਇਹ ਜਿਹੜਾ ਐਕਸੀਡੈਂਟ ਹੋਇਆ, ਇਸ ਦੇ ਬਾਰੇ ਜਾਣਕਾਰੀ ਦਿਓ।
ਇਹ ਮਾਂ ਧੀ ਦੋਨੇ ਆਪਣੀ ਭੂਆ ਨੂੰ ਕੁੜੀ ਅਹ, ਹਥਿਆਰ ਲੈ ਕੇ ਚੱਲੀ ਸੀਗੀ ਜੀ, ਜਾਣੀ ਉਹਦੀ ਮਾਂ ਦੀ ਨਨਾਣ ਹੈ ਉੱਥੇ ਮੰਡ 'ਚ। ਇਹ ਪਿੰਡੋਂ ਹਥਿਆਰ ਲੈ ਕੇ ਜਾ ਰਹੀਆਂ ਸੀ।
ਅੱਛਾ ਜੀ।
ਲੋਹੜੀ ਦਾ ਹਥਿਆਰ ਲੈ ਕੇ ਜਾ ਰਹੀਆਂ ਸੀ।
ਕਿੱਥੇ ਹੋਇਆ, ਕਿੱਥੇ ਐਕਸੀਡੈਂਟ ਜੀ?
ਇਹ ਮਲੇਰਾਂ ਦੇ ਕੋਲ ਜਾ ਕੇ ਹੋਇਆ।
ਕਾਠਗੜ੍ਹ ਦੇ ਕੋਲ ਜਿਹੜਾ ਮੋੜ ਦੇ।
ਕਾਠਗੜ੍ਹ ਦੇ ਕੋਲ ਮੋੜ ਦੇ ਉਰਲੇ ਪਾਸੇ।
ਕੀ ਕੀ ਨਾਮ ਸੀਗਾ ਇਹਨਾਂ ਦਾ?
ਲੇਡੀ ਜਿਹਦੀ ਡੈਥ ਹੋਈ ਆ ਉਹ ਕਮਲਜੀਤ ਕੌਰ ਹੈ ਜੀ, ਉਹਦੀ ਲੜਕੀ ਆ ਉਹਦਾ ਨਾਮ ਜਸਪ੍ਰੀਤ ਹੈ।
ਉਹਦੀ ਹਾਲਤ ਕਿੱਦਾਂ ਹੈ ਜੀ ਕੁੜੀ ਦੀ?
ਉਹ ਪੀਜੀਆਈ ਰੈਫਰ ਕਰ ਦਿੱਤੀ, ਹਾਲਤ ਨਾਜ਼ੁਕ ਬਣੀ ਹੈ।
ਇਹਨਾਂ ਦੇ ਪਿਤਾ ਕੀ ਕਰਦੇ ਜੀ?
ਫੌਜ 'ਚ- ਫੌਜ ਚ ਹੈ ਜੀ।
ਉਹ ਸੁਣਨੇ ਚ ਆਇਆ ਕਿ ਹਲੇ ਪਰਸੋਂ ਹੀ ਗਏ ਆ ਫੌਜ,
ਹਾਲੇ ਪਰਸੋਂ ਗਏ ਸੀ, ਛੁੱਟੀ ਕੱਟ ਕੇ।
ਛੁੱਟੀ ਕੱਟ ਕੇ ਗਏ।
ਹਾਂਜੀ।
ਗੱਡੀ ਚਾਲਕ ਦਾ ਪਤਾ ਲੱਗਿਆ ਜੀ ਕੋਈ?
ਨਹੀਂ, ਗੱਡੀ ਦੇ ਚਾਲਕ ਦਾ ਨਹੀਂ ਹਾਲੇ ਕੁਛ ਵੀ ਪਤਾ ਲੱਗਿਆ। ਅਸੀਂ ਵੀ ਖੇਤਾਂ ਚੋਂ ਸਿੱਧੇ ਆ ਗਏ ਇੱਥੇ।
ਸਿੱਧੇ ਤੁਸੀਂ ਹਸਪਤਾਲ ਆ ਗਏ।
ਹਾਂਜੀ।
ਥਾਣੇਦਾਰ ਸਾਹਿਬ, ਇਹ ਦੱਸਿਓ ਜਿਹੜਾ ਐਕਸੀਡੈਂਟ ਹੋਇਆ ਕਾਹਦੇ ਨਾਲ ਹੋਇਆ ਤੇ ਕੌਣ ਕੌਣ ਸੀਗੇ?
ਇਹ ਸਰ ਇੱਕ ਨਾ ਸਕੂਟਰੀ ਸਵਾਰ ਸੀ ਲੇਡੀ ਦੋ। ਲੋਕਾਂ ਦੇ ਦੱਸਣ ਮੁਤਾਬਕ ਇਹ ਕਮਾਲਪੁਰ ਅੱਡੇ ਤੋਂ ਪਰਲੇ ਪਾਸੇ ਤੇ ਇੱਧਰ ਨੂੰ ਆ ਰਹੀਆਂ ਸੀਗੀਆਂ ਤੇ ਬਲਾਚੌਰ ਸਾਈਡ ਤੋਂ ਇੱਕ ਨੋਵਾ ਗੱਡੀ ਆ ਰਹੀ ਸੀਗੀ।
ਠੀਕ ਹੈ ਜੀ।
ਉਹਨਾਂ ਨੇ ਬ੍ਰੇਕਾਂ ਵੀ ਕਾਫੀ ਮਾਰੀਆਂ। ਲੋਕਾਂ ਨੇ ਦੱਸਣ ਮੁਤਾਬਕ ਉਹ ਕਹਿੰਦੇ ਆ ਵੀ ਮਤਲਬ ਕੁੜੀਆਂ ਦੀ ਗਲਤੀ ਸੀਗੀ, ਬਾਕੀ ਹਜੇ ਇਨਕੁਆਇਰੀ ਕਰ ਰਿਹਾ। ਸਾਡੇ ਆਈਓ ਸਾਹਿਬ ਆਏ ਸੀ, ਐਸਐਚਓ ਸਾਹਿਬ ਆਏ ਸੀਗੇ, ਇਨਕੁਆਇਰੀ ਕਰਕੇ ਦੱਸ ਦੇਣਗੇ ਵੀ ਕਿਹਦੀ ਗਲਤੀ, ਕੀ ਹਿਸਾਬ ਕਿਤਾਬ।
ਇਹ ਕੁੜੀਆਂ ਕਿੱਥੋਂ ਦੀਆਂ, ਕੁਝ ਪਤਾ ਲੱਗਿਆ ਜੀ?
ਤੇ ਹੁਣ ਇਹ ਜੇ ਦੱਸਣ ਮੁਤਾਬਕ ਕਹਿੰਦੇ ਆ ਵੀ ਮਹੂਣ ਪਿੰਡ ਤੋਂ ਆ ਜੀ।
ਤੇ ਇਹ ਜਿਹੜੀਆਂ ਕੁੜੀਆਂ ਉਹਨੇ ਕਿੱਥੇ ਭੇਜੀਆਂ ਜੀ ਇਹਨਾਂ ਨੇ?
ਬਲਾਚੌਰ ਹਸਪਤਾਲ ਕੋਈ ਪ੍ਰਾਈਵੇਟ ਕਾਰ ਵਾਲਾ ਲੈ ਗਏ ਸੀ, ਜਦੇ ਐਂਬੂਲੈਂਸ ਤੋਂ ਕਹਿੰਦੇ ਪਹਿਲਾਂ ਲੈ ਗਏ।
ਠੀਕ ਹੈ ਸਰ।